ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਜਸਟਿਸ ਨਿਰਮਲ ਯਾਦਵ ਨੂੰ ਬਰੀ ਕਰਨ ਦੇ ਫੈਸਲੇ ਨੂੰ ਹਾਈ ਕੋਰਟ ਵਿੱਚ ਚੁਣੌਤੀ, ਹੇਠਲੀ ਅਦਾਲਤ ਦਾ ਰਿਕਾਰਡ ਤਲਬ। ਕੇਂਦਰੀ ਜਾਂਚ ਬਿਊਰੋ ਨੇ ਦੋ ਹਜ਼ਾਰ ਅੱਠ ਦੇ ਪ੍ਰਸਿੱਧ ਜੱਜ ਦੇ ਘਰ ਨਕਦੀ ਮਾਮਲੇ ਵਿੱਚ ਚੰਡੀਗੜ੍ਹ ਦੀ ਵਿਸ਼ੇਸ਼ ਸੀਬੀਆਈ ਅਦਾਲਤ ਦੁਆਰਾ ਉਨੱਤੀ ਮਾਰਚ ਨੂੰ ਸੁਣਾਏ ਗਏ ਬਰੀ ਕਰਨ ਦੇ ਫੈਸਲੇ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ। ਸੀਬੀਆਈ ਨੇ ਆਪਣੀ ਅਪੀਲ ਵਿੱਚ ਰਵਿੰਦਰ ਸਿੰਘ, ਰਾਜਵੀਰ ਗੁਪਤਾ, ਨਿਰਮਲ ਸਿੰਘ ਅਤੇ ਸਾਬਕਾ ਜੱਜ ਨਿਰਮਲ ਯਾਦਵ ਨੂੰ ਪ੍ਰਤੀਵਾਦੀ ਬਣਾਇਆ ਹੈ। ਹਾਈ ਕੋਰਟ ਦੀ ਡਿਵੀਜ਼ਨ ਬੈਂਚ, ਜਿਸ ਵਿੱਚ ਜਸਟਿਸ ਮੰਜਰੀ ਨਹਿਰੂ ਕੌਲ ਅਤੇ ਜਸਟਿਸ ਐਚ ਐਸ ਗਰੇਵਾਲ ਸ਼ਾਮਲ ਹਨ, ਨੇ ਅਪੀਲ ਤੇ ਸੁਣਵਾਈ ਕਰਦਿਆਂ ਨੋਟਿਸ ਜਾਰੀ ਕੀਤਾ ਹੈ ਅਤੇ ਪੰਦਰਾਂ ਦਸੰਬਰ ਲਈ ਹੇਠਲੀ ਅਦਾਲਤ ਦਾ ਰਿਕਾਰਡ ਤਲਬ ਕਰਨ ਦੇ ਨਿਰਦੇਸ਼ ਦਿੱਤੇ। ਸੀਬੀਆਈ ਵੱਲੋਂ ਵਿਸ਼ੇਸ਼ ਪਬਲਿਕ ਪ੍ਰਾਸੀਕਿਊਟਰ ਆਕਾਸ਼ਦੀਪ ਸਿੰਘ ਦੁਆਰਾ ਦਾਇਰ ਕੀਤੀ ਗਈ ਅਪੀਲ ਵਿੱਚ ਕਿਹਾ ਗਿਆ ਹੈ ਕਿ ਟਰਾਇਲ ਕੋਰਟ ਨੇ ਕਾਨੂੰਨ ਅਤੇ ਤੱਥਾਂ ਨੂੰ ਅਣਡਿੱਠ ਕਰਦਿਆਂ ਪੂਰੇ ਇਸਤਗਾਮਾ ਪੱਖ ਨੂੰ ਖਾਰਜ ਕਰ ਦਿੱਤਾ, ਜਦਕਿ ਮਾਮਲੇ ਵਿੱਚ ਭਰੋਸੇ ਸਬੂਤ ਮੌਜੂਦ ਹਨ। ਇਸ ਵਿੱਚ ਪੰਦਰਾਂ ਲੱਖ ਰੁਪਏ ਦੀ ਬਰਾਮਦਗੀ ਘਟਨਾ ਦੀ ਕੜੀ ਅਤੇ ਕਈ ਇਨਕਲਾਬੀਆਂ ਬਿਆਨ ਸ਼ਾਮਲ ਸਨ। ਸੀਬੀਆਈ ਦਾ ਕਹਿਣਾ ਹੈ ਕਿ ਤੇਰਾਂ ਅਗਸਤ ਦੋ ਹਜ਼ਾਰ ਅੱਠ ਨੂੰ ਜਸਟਿਸ ਨਿਰਮਲਜੀਤ ਕੌਰ ਦੇ ਘਰੋਂ ਪੰਦਰਾਂ ਲੱਖ ਰੁਪਏ ਦੀ ਬਰਾਮਦਗੀ ਹੋਈ ਸੀ, ਜਿਸ ਨੂੰ ਪ੍ਰਕਾਸ਼ ਰਾਮ ਦੁਆਰਾ ਗਲਤੀ ਨਾਲ ਉੱਥੇ ਪਹੁੰਚਾਇਆ ਗਿਆ ਸੀ। ਇਹ ਰਕਮ ਅਸਲ ਵਿੱਚ ਦੋਸ਼ੀ ਨੰਬਰ ਪੰਜ ਲਈ ਸੀ। ਅਗਲੇ ਦਿਨ ਇਹ ਰਕਮ ਰਾਜਵੀਰ ਗੁਪਤਾ ਦੇ ਜ਼ਰੀਏ ਜਸਟਿਸ ਨਿਰਮਲ ਯਾਦਵ ਤੱਕ ਪਹੁੰਚਾਈ ਗਈ ਅਤੇ ਉਸੇ ਦਿਨ ਉਹਨਾਂ ਨੇ ਸੋਲਨ ਵਿੱਚ ਜ਼ਮੀਨ ਖਰੀਦੀ। ਅਪੀਲ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਇਹ ਰਕਮ ਨਿਆਂਕਾਰੀ ਪੱਖਪਾਤ ਦੇ ਬਦਲੇ ਦਿੱਤੀ ਗਈ ਸੀ। ਇਸ ਵਿੱਚ ਕਾਲ ਡਿਟੇਲ ਰਿਕਾਰਡ ਧਾਰਾ ਇੱਕ ਸੌ ਚੌਂਹਠ ਦੰਡ ਪ੍ਰਕਿਰਿਆ ਸੰਹਿਤਾ ਦੇ ਤਹਿਤ ਦਰਜ ਇਕਬਾਲੀਆ ਬਿਆਨ ਦਾ ਵੀ ਜ਼ਿਕਰ ਹੈ। ਜਾਂਚ ਦੌਰਾਨ ਪਤਾ ਲੱਗਾ ਸੀ ਕਿ ਦੋਸ਼ੀ ਰਵਿੰਦਰ ਸਿੰਘ ਨੇ ਆਪਣੇ ਮਿੱਤਰ ਸੰਜੀਵ ਬੰਸਲ ਰਾਹੀਂ ਪੰਦਰਾਂ ਲੱਖ ਰੁਪਏ ਜਸਟਿਸ ਨਿਰਮਲ ਯਾਦਵ ਨੂੰ ਭੇਜੇ ਸਨ, ਪਰ ਇਹ ਰਕਮ ਗਲਤ ਪਤੇ 'ਤੇ ਪਹੁੰਚ ਗਈ। ਬਾਅਦ ਵਿੱਚ ਸੰਜੀਵ ਬੰਸਲ ਦੀ ਮੌਤ ਹੋ ਗਈ ਅਤੇ ਉਹਨਾਂ ਖ਼ਿਲਾਫ਼ ਕੀਤੀ ਗਈ ਕਾਰਵਾਈ ਖ਼ਤਮ ਹੋ ਗਈ। ਧੰਨਵਾਦ।